ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਸਵੇਰ ਦੀ ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇੱਥੇ ਆਪਣੇ ਬੱਚੇ ਦੇਖੋ, ਕਿਤੇ ਕੋਈ ਕਿਤੇ ਫਿਰਦਾ, ਕੋਈ ਕਿਤੇ ਫਿਰਦਾਗਾ। ਇਹ ਥੋੜੇ ਟਾਈਮ ਦੇ ਲਈ ਮੈਂ ਰੂਮ ਚੋਂ ਬਾਹਰ ਕੱਢੇ ਸੀ, because ਮੈਂ ਕਰਨੀ ਸੀਗੀ ਰੂਮ ਦੀ ਕਲੀਨਿੰਗ, ਇਸ ਲਈ ਇਹ ਇੱਥੇ ਪਏ ਸੀ। ਤੇ ਇਹਨਾਂ ਦੀ ਮਦਰ ਦੇਖੋ ਟੌਰ ਦੇ ਨਾਲ ਬੈਠੀ ਹੈਗੀ ਮੰਜੇ ਤੇ ਚੜੀ। ਤੇ ਇੱਧਰ ਜਿੰਮੀ ਵੀ ਸਾਡੀ ਬੈਠੀ ਹੈ, ਕਹਿੰਦੀ ਮੈਨੂੰ ਕਾਹਤੋਂ ਨਹੀਂ ਕੈਮਰੇ 'ਚ ਲੈਂਦੀ ਹੈਗੀ? ਮੈਂ ਕਿਹਾ ਚੱਲ ਤੈਨੂੰ ਵੀ ਲੈ ਹੀ ਲੈਂਦੀ ਆ, ਤੂੰ ਕਿਤੇ ਗੁੱਸਾ ਨਾ ਕਰ ਜੇ। ਤੇ ਉਸ ਤੋਂ ਬਾਅਦ ਮੇਰੇ ਮੰਮਾ ਨੇ ਜਾਣਾ ਸੀਗਾ, ਕੰਮ ਜਾਣਾ ਸੀਗਾ ਬਰਨਾਲੇ, ਇਸ ਲਈ ਉਹਨਾਂ ਦਾ ਮੈਂ ਕਰ ਰਹੀ ਸੀਗੀ ਸੂਟ ਪ੍ਰੈਸ। ਤੇ ਅੱਜ ਮੇਰੀ ਜਿਹੜੀ ਕੰਮ ਕਰਨ ਦੀ ਜਿਹੜੀ ਸਪੀਡ ਆ, ਉਹ ਥੋੜ੍ਹੀ ਜਿਹੀ ਸਲੋ ਹੋ ਗਈ ਆ। ਬਸ ਉਹੀ ਯਾਰ, ਬੀ ਪੀ ਵਗੈਰਾ ਬਹੁਤ ਲੋ ਹੁੰਦਾ ਰਹਿੰਦਾ ਗਰਮੀ 'ਚ, ਤੇ ਇਸ ਕਰਕੇ ਮੈਂ ਹੌਲੀ ਹੌਲੀ ਜੇ ਕੰਮ ਕਰਦੀ ਪਈ ਸੀਗੀ। ਤੇ ਮੈਂ ਕਿਹਾ ਚਲੋ ਪਹਿਲਾਂ ਮੰਮੀ ਦਾ ਸੂਟ ਪ੍ਰੈਸ ਕਰਦਾ, ਇਹ ਜ਼ਰੂਰੀ ਆ, ਕਿਉਂਕਿ ਮੰਮੀ ਨੇ ਸਾਜਰੇ ਜਾਣਾ ਸੀਗਾ, ਮੰਮੀ ਨੂੰ ਕੰਮ ਸੀਗਾ। ਤੇ ਬਾਕੀ ਤਾਂ ਚਲੋ ਮੈਂ ਕਿਹਾ ਬਾਕੀ ਦਾ ਕੰਮ ਮੈਂ ਹੌਲੀ ਹੌਲੀ ਕਰ ਹੀ ਲੈਣੇ ਆ, ਇੱਦਾਂ ਕੋਈ ਚੱਕਰ ਨਹੀਂ। ਚਲੋ ਮੰਮੀ ਦਾ ਸੂਟ ਹੋ ਗਿਆ ਸੀਗਾ ਪ੍ਰੈਸ, ਤੇ ਉਸ ਤੋਂ ਬਾਅਦ ਮੈਂ ਲਾਉਣ ਲੱਗ ਗਈ ਸੀ ਮੇਰੀ ਦਵਾਈ, ਜਿਹੜੀ ਮੈਂ ਉਸ ਦਿਨ ਲੈ ਕੇ ਆਈ ਸੀ। ਇਹ ਇੱਦਾਂ ਕੋਈ ਚੂਰਨ ਟਾਈਪ ਆ, ਇੱਕ ਗਲਾਸ ਪਾਣੀ 'ਚ ਪਾਉਣਾ, ਮਤਲਬ ਇੱਕ ਗਲਾਸ ਪਾਣੀ ਪਾ ਕੇ ਉਹਦੇ ਵਿੱਚ ਅੱਧਾ ਚਮਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲਣਾ। ਜਦੋਂ ਅੱਧਾ ਕੁ ਗਲਾਸ ਰਹਿ ਜਾਂਦਾ, ਉਸ ਤੋਂ ਬਾਅਦ ਪੀਣਾ ਉਹਨੂੰ ਠੰਡਾ ਕਰਕੇ, ਪੁਣ ਕੇ। ਤੇ ਇੱਥੇ ਹੁਨਰ ਬਾਹਰ ਪੋਰਚ 'ਚ ਖੜਾ ਸੀਗਾ, ਇਹ ਖੇ ਆਪ ਸਕੂਟਰੀ ਦੇ ਕੋਲੇ ਖੜਾ ਸੀਗਾ, ਇਹ ਲੱਭਦਾ ਪਿਆ ਸੀਗਾ ਚਾਬੀ। ਇਹ ਚਾਬੀ ਨੂੰ ਨਾ ਬਾਬਾ ਕਹਿੰਦਾ ਹੁੰਦਾ ਗਾ। ਤੇ ਉਸ ਤੋਂ ਬਾਅਦ ਮੈਂ ਆਲੀਆ ਨੂੰ ਪਾਤੀ ਸੀਗੀ ਫੀਡ ਦੁੱਧ ਦੇ ਵਿੱਚ, ਤੇ ਚਲੋ ਇਹ ਵੀ ਰੱਜ ਗਈ ਸੀ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਸਾਡੀ ਰੋਟੀ ਦੀ ਤਿਆਰੀ ਕਰਨ। ਪਰੌਂਠੇ ਵਾਲੇ ਕੁਛ ਆਲੂ ਬਚੇ ਪਏ ਸੀਗੇ, ਮੈਂ ਕਿਹਾ ਸੋਚਿਆ ਚਲੋ ਇਹਨਾਂ ਆਲੂਆਂ ਨੂੰ ਜੀਰੇ ਦਾ ਤੜਕਾ ਲਗਾ ਲੈਂਦੇ ਹਾਂ, ਟੇਸਟੀ ਲੱਗਣਗੇ। ਤੇ ਕਿਉਂਕਿ ਮੈਂ ਪਰੌਂਠੇ ਬਣਾਏ ਸੀਗੇ ਰੋਟੀ ਦੇ ਵਿੱਚ, ਤੇ ਇਸ ਕਰਕੇ ਮੈਂ ਕਿਹਾ ਚਲੋ ਥੋੜ੍ਹੇ ਜਿਹੇ ਆਲੂ ਨੇ, ਨਾਲੇ ਇਹ ਕੰਮ ਆ ਜਾਣਗੇ, ਤੇ ਚਲੋ ਨਾਲੇ ਇਹਨਾਂ ਦੀ ਟੇਸਟੀ ਜਿਹੀ ਜਿਹੜੀ ਸਬਜ਼ੀ ਹੈਗੀ ਉਹ ਬਣ ਜੂਗੀ। ਆਪਾਂ ਪਾਤਾ ਸੀਗਾ ਜੀਰਾ, ਉਸ ਤੋਂ ਬਾਅਦ ਆਪਾਂ ਵਿੱਚ ਆਲੂ ਨਾਲ ਥੋੜ੍ਹਾ ਜਿਹਾ ਲੂਣ ਮਿਰਚ ਵੀ ਮੈਂ ਪਾਤਾ ਸੀ, ਗਰਮ ਮਸਾਲਾ ਪਾਤਾ ਸੀਗਾ। ਫਿਰ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਿਆ, ਤੇ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਜਿਹੜੀ ਆਪਣੀ ਟੇਸਟੀ ਟੇਸਟੀ ਆਲੂ ਦੀ ਜਿਹੜੀ ਸਬਜ਼ੀ ਆ, ਉਹ ਹੋ ਗਈ ਸੀਗੀ ਰੈਡੀ। ਤੇ ਇਹਨਾਂ ਨੂੰ ਵੀ ਬਹੁਤ ਵਧੀਆ ਲੱਗੀ ਤੇ ਮੈਨੂੰ ਤਾਂ ਸੱਚੀ ਬਹੁਤ ਸਵਾਦ ਲੱਗੀ, because aloo is my favourite. ਤੇ ਉਸ ਤੋਂ ਬਾਅਦ ਅਸੀਂ ਖਾਣ ਲੱਗ ਗਏ ਸੀਗੇ ਜੀ ਰੋਟੀ, ਤੇ ਹੁਨਰ ਇੱਥੇ ਪਿਆ ਸੀ ਸੁੱਤਾ। ਤੇ ਇਹ ਸੀਗੀ ਜੀ ਅੱਜ ਦੀ ਮੇਰੀ ਵੀਡੀਓ, ਕਿੱਦਾਂ ਲੱਗੀ ਜ਼ਰੂਰ।